ਵੀ ਜਿਹੜੇ ਬੰਦੇ ਨੇ ਵਿਗਾੜਨੀ ਉਹਨਾਂ ਨੇ ਵਿਗਾੜ ਦੇਣੀ, ਉਹਨੇ ਜਮਾ ਹੀ ਨਹੀਂ ਰੋਕਣਾ।
ਹੂੰ ਹੂੰ
ਇੱਕ ਨਾ ਤੁਹਾਨੂੰ ਕਹਾਣੀ ਸੁਣਾਉਣਾ ਮੈਂ, ਬੜੀ ਸੌਖੀ ਲੱਗੂਗੀ ਫਿਰ ਇਹ ਗੱਲ ਸਮਝਣੀ।
ਬਿਲਕੁਲ।
ਵੀ ਇੱਕ ਬੰਦਾ ਸੀ, ਉਹਨਾਂ ਕੋਲ ਇੱਕ ਗਾਂ ਸੀ ਤੇ ਗਾਂ ਫੰਡਰ ਸੀ।
ਹੂੰ
ਫੰਡਰ ਮਤਲਬ ਜਿਹੜੀ ਸੂ ਨਾ ਸਕਦੀ ਹੋਵੇ।
ਅੱਛਾ।
ਉਹਨਾਂ ਕੋਲ ਗਾਂ ਸੀਗੀ, ਉਹ ਗਾਂ ਫੰਡਰ ਜਿਹੜੀ ਸੂ ਨਾ ਸਕਦੀ ਹੋਵੇ।
ਹੂੰ
ਦੋਨੇ ਪਿਓ ਪੁੱਤ ਬੈਠੇ, ਕਹਿੰਦਾ ਬਾਪਾ ਯਾਰ ਐਂ ਕਰ ਬਾਪੂ, ਗਾਂ ਦਾ ਨਾ ਰੱਸਾ ਖੋਲ ਦਈਏ, ਐਵੇਂ ਤੂੜੀ ਤਾੜੀ ਜੀ ਪਾਈ ਇਹਨੇ, ਮਤਲਬ ਨਹੀਂ ਕੋਈ ਬਣਦਾ, ਦੁੱਧ ਇਹ ਦਿੰਦੀ ਨਹੀਂ, ਸੂਣਾ ਇਹਨੇ ਹੈ ਨਹੀਂ।
ਹੂੰ ਅੱਛਾ।
ਬਾਪੂ ਕਹਿੰਦਾ ਪੁੱਤ ਰੱਸਾ ਕਿਉਂ ਖੋਲਣਾ, ਕਿਸੇ ਦੇ ਗਲ ਪਾ ਦਿੰਦੇ ਆ।
ਹੂੰ
ਤੇ ਗੱਲ ਧਿਆਨ ਨਾਲ ਸੁਣਿਓ ਵੀ ਜਿਹਨੇ ਛੱਡਣਾ ਕਿਵੇਂ ਛੱਡਦਾ ਹੁੰਦਾ ਉਹ।
ਹੂੰ
ਕਹਿੰਦਾ ਬਾਪੂ ਕਹਿੰਦਾ ਪੁੱਤ ਆਪਾਂ ਰੱਸਾ ਖੋਲ ਦਿੰਦੇ ਆ, ਕਿਉਂ ਆਪਾਂ ਰੱਸਾ ਖੋਲਣ ਨੂੰ ਕੀ, ਆਪਾਂ ਕਿਸੇ ਦੇ ਗਲ ਪਾ ਦਿੰਦੇ ਆ।
ਹੂੰ
ਕਹਿੰਦਾ ਬਾਪੂ ਕਹਿੰਦਾ ਕਿ ਪੁੱਤ ਕਹਿੰਦਾ ਕਿਵੇਂ?
ਹੂੰ
ਤੜਕੇ ਨੂੰ ਬਾਪੂ ਨੇ ਗੁਆਂਢੀਆਂ ਨੂੰ ਬੋਲ ਮਾਰਿਆ, ਕਹਿੰਦਾ ਫਲਾਨਿਆ ਉਰੇ ਆਈ ਮਾੜਾ ਜਿਹਾ। ਕਹਿੰਦਾ ਕੀ ਹੋ ਗਿਆ? ਕਹਿੰਦਾ ਯਾਰ ਗਾਈ ਲੈ ਜਾ ਖੋਲ ਕੇ ਸਾਡੇ ਕਿੱਲੇ ਤੋਂ, ਸੇਵਾ ਨਹੀਂ ਹੁੰਦੀ ਸਾਡੇ ਪਿਓ ਪੁੱਤਾਂ ਤੋਂ, ਤੂੰ ਸਾਂਭ ਲੈ। ਉਹ ਗਾਈ ਲੈ ਜਾਂਦਾ ਜੀ ਖੋਲ ਕੇ।
ਹੂੰ
ਉਹਦੀ ਵਿਚਾਰੇ ਦੀ ਕਿਸਮਤ ਚੰਗੀ ਸੀ, ਨੀਤ ਸਾਫ਼ ਸੀ, ਉਹ ਗਾਂ ਡੂਢ ਕੁ ਸਾਲ ਬਾਅਦ ਸੂ ਪਈ।
ਹੂੰ ਸੂਪੀ।
ਜਦੋਂ ਗਾਂ ਸੂ ਪਈ ਤੇ ਪੁੱਤ ਕਹਿੰਦਾ ਪਾਪਾ ਗਾਂ ਸੂ ਪਈ, ਉਹੀ ਜਿਨ੍ਹਾਂ ਨੇ ਦਿੱਤੀ ਸੀ।
ਹਾਂ ਹਾਂ
ਜਿਹਨੇ ਗਾਂ ਦਿੱਤੀ ਸੀ ਉਹ ਕਹਿੰਦਾ ਫੇਰ? ਤੇ ਕਹਿੰਦਾ ਦੁੱਧ ਦਿੰਦੀ ਆ, ਦੁੱਧ ਹੀ ਰੋਜ਼ ਪਾਉਂਦੇ ਆ।
ਹੂੰ
ਕਹਿੰਦਾ ਗਲਤ ਕਰਤਾ ਕੰਮ, ਦੇਣੀ ਨਹੀਂ ਸੀ ਗਾਂ।
ਹੂੰ ਹੂੰ
ਕਹਿੰਦਾ ਪੁੱਤ ਵਾਪਸ ਲੈ ਆਉਣੀ ਆ। ਕਹਿੰਦਾ ਕਿਵੇਂ ਲੈ ਕੇ ਆਵਾਂਗੇ? ਕਹਿੰਦਾ ਵਿਗਾੜਨ ਲੱਗਿਆ ਕਿਹੜਾ ਟਾਈਮ ਲੱਗਦਾ।
ਹੂੰ
ਕਹਿੰਦਾ ਕਿਵੇਂ ਵਿਗਾੜਾਂਗੇ? ਤੜਕੇ ਉੱਠ ਕੇ ਆਪਦੇ ਪੁੱਤ ਨੂੰ ਕਹਿੰਦਾ ਤੂੰ ਇਹਨਾਂ ਦੇ ਕੋਠੇ ਚੜ੍ਹ ਜਾ।
ਹੂੰ
ਉਹ ਕੋਠੇ ਚੜ੍ਹ ਜਾਂਦਾ, ਕੋਠੇ ਚੜ੍ਹ ਕੇ ਉਹ ਛਾਲਾਂ ਮਾਰਨ ਲੱਗ ਜਾਂਦਾ।
ਹੂੰ
ਜਿਹਨੇ ਗਾਂ ਦਿੱਤੀ ਸੀ ਉਹਦਾ ਪੁੱਤ ਕੋਠੇ ਚੜ੍ਹ ਕੇ ਛਾਲਾਂ ਮਾਰਨ ਲੱਗ ਜਾਂਦਾ, ਜਿਹਨੇ ਗਾਂ ਲਈ ਸੀ ਉਹ ਬਾਹਰ ਨਿਕਲ ਆਉਂਦਾ। ਕਹਿੰਦਾ ਕਿਹੜਾ ਓਏ, ਕਿਹੜਾ ਛਾਲਾਂ ਮਾਰੀ ਜਾਂਦਾ? ਇਹਨਾਂ ਨੂੰ ਜਿਹਨੇ ਗਾਂ ਦਿੱਤੀ ਸੀ ਬਾਹਰ ਕੇ ਆ ਗਿਆ।
ਹੂੰ ਅੱਛਾ।
ਕਹਿੰਦਾ ਹੁਣ ਅਸੀਂ ਕੌਣ ਹੋ ਗਏ, ਹੁਣ ਅਸੀਂ ਕਿਹੜੇ ਹੋ ਗਏ? ਜਦੋਂ ਗਾਂ ਲੈ ਕੇ ਆਇਆ ਸੀ ਉਹ ਤੇਰੇ ਆਪਣੇ ਸੀ, ਤੇ ਹੁਣ ਤੂੰ ਸਾਨੂੰ ਕਹਿਣਾ ਕੌਣ ਹੋ?
ਹੂੰ ਹੂੰ।
ਪੁੱਤ ਖੋਲ ਓਏ ਗਾਂ ਲੈ ਕੇ ਚੱਲੀਏ।
ਕਰਮਾਂ ਦੇ ਰੋਣੇ, ਹੋ ਤੈਨੂੰ ਸਮਝ ਨਹੀਂ ਆਉਣੇ।